ਹਾਂ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਬੈਠਕ
ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਪੰਜਾਬ ਦੇ, ਇੰਡੀਆ ਦੇ ਨੌਜਵਾਨ ਨੂੰ ਸਪੋਰਟਸ ਵੱਲ ਇਨਕਰੇਜ ਕਰਨ ਦੇ ਲਈ ਉਪਰਾਲੇ ਕੀਤੇ ਜਾਂਦੇ ਨੇ, ਉਸੇ ਤਰ੍ਹਾਂ ਸੌਫਟ ਟੈਨਿਸ ਐਸੋਸੀਏਸ਼ਨ ਪੰਜਾਬ ਨੇ ਇੱਕ ਸਪੋਰਟਸ ਮੀਟ ਦਾ ਆਯੋਜਨ ਕੀਤਾ ਆ ਕਿ ਜਿਹੜੀ ਲਗਾਤਾਰ ਪੰਜਾਬ ਤੋਂ ਕਪੂਰਥਲੇ ਤੋਂ ਸਟਾਰਟ ਹੋਈ ਸੀ ਤੇ ਅੱਜ ਆਲ ਓਵਰ ਇੰਡੀਆ ਦੇ ਵਿੱਚ ਚੱਲਦੀ ਹੋਈ ਅਠਾਰ੍ਹਵੀਂ ਸਪੋਰਟਸ ਮੀਟ, ਸੌਫਟ ਟੈਨਿਸ ਦੀ ਮੀਟ ਇਹ ਲੁਧਿਆਣੇ ਦੇ ਵਿੱਚ ਕਰਾਈ ਜਾ ਰਹੀ ਹੈ, ਜਿਹਦਾ ਕਿ ਵੈਨਿਊ A I P L ਰੱਖਿਆ ਗਿਆ ਹੈ ਤੇ ਇਸ ਦੀ ਓਪਨਿੰਗ ਕੱਲ ਯਾਨੀ ਸਤਾਈ ਮਾਰਚ ਸਾਢੇ ਪੰਜ ਵਜੇ ਕੀਤੀ ਜਾਏਗੀ, ਜਿਸ ਦੇ ਵਿੱਚ ਓਪਨਿੰਗ ਦੇ ਵਿੱਚ ਸਾਡੇ ਆਨਰੇਬਲ ਅਮਰਿੰਦਰ ਸਿੰਘ ਰਾਜਾ ਵੜਿੰਗ, ਐਮਪੀ ਲੁਧਿਆਣਾ ਅਤੇ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕੌਂ- ਕਾਂਗਰਸ ਕਮੇਟੀ, ਉਹਨਾਂ ਦੇ ਨਾਲ ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਹਲਕੇ ਗਿੱਲ ਦੇ ਐਮਐਲਏ ਜਗਜੀ ਜੀਵਨ ਸਿੰਘ ਸੰਗੋਵਾਲ, ਐਮਐਲਏ ਆਤਮਨਗਰ ਕੁਲਵੰਤ ਸਿੰਘ ਸਿੱਧੂ, ਐਮਐਲਏ ਸੈਂਟਰਲ ਅਸ਼ੋਕ ਪੱਪੀ ਪ੍ਰਾਸ਼ਰ ਜੀ, ਐਮਐਲਏ ਨਾਰਥ ਸਾਡੇ ਮਦਨ ਲਾਲ ਬੱਗਾ ਜੀ ਤੇ ਉਹਨਾਂ ਦੇ ਨਾਲ ਬਹੁਤ ਹੀ ਰਿਸਪੈਕਟਡ ਸਾਡੇ ਲੁਧਿਆਣੇ ਕਮਿਸ਼ਨਰੇਟ ਦੀ ਕਮਿਸ਼ਨਰ ਸਾਹਿਬ ਕੁਲਦੀਪ ਸਿੰਘ ਚਹਿਲ ਜੀ ਤੇ ਉਹਨਾਂ ਦੇ ਨਾਲ ਹੀ ਹਿਮਾਂਸ਼ੂ ਜੈਨ ਜੀ, ਜੋ ਇਸ ਓਪਨਿੰਗ ਸੈਰੇਮਨੀ ਦੇ ਵਿੱਚ ਮੇਨ ਪਾਰਟ ਨਿਭਾ ਕੇ ਓਪਨਿੰਗ ਇਹਦੀ ਕਰਨਗੇ। ਇਸ ਦਾ ਆਯੋਜਨ ਸੌਫਟ ਟੈਨਿਸ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਛੇ ਸੌ ਦੇ ਕਰੀਬ ਸਪੋਰਟਸਮੈਨ ਯਾਨੀ ਕਿ ਸਟੂਡੈਂਟਸ ਅਤੇ ਬੱਚੇ ਪਾਰਟਿਸਿਪੇਟ ਕਰਨ ਜਾ ਰਹੇ ਨੇ। ਇੰਡੀਆ ਦੀਆਂ ਅਠਾਈ ਸਟੇਟਸ ਦੇ ਵਿੱਚੋਂ ਇਹ ਆ ਰਹੇ ਨੇ, ਜਿਨ੍ਹਾਂ ਦਾ ਰਹਿਣ ਦਾ, ਖਾਣ ਪੀਣ ਦਾ ਅਤੇ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਆ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਏ ਤੇ ਉਹ ਸਹੀ ਤਰੀਕੇ ਦੇ ਨਾਲ ਖੇਡ ਕੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨ। ਅਸੀਂ ਪੰਜਾਬ ਦੇ ਉੱਤੇ ਬਹੁਤ ਆਸ ਰੱਖਦੇ ਹਾਂ ਕਿ ਪੰਜਾਬ ਦੀ ਟੀਮ ਨੇ ਬਹੁਤ ਹੀ ਕੜੀ ਮਿਹਨਤ ਕੀਤੀ ਹੈ ਤੇ ਸਾਡਾ ਵਿਸ਼ਵਾਸ ਹੈ ਕਿ ਪੰਜਾਬ ਦੀ ਟੀਮ ਇਸ ਦੇ ਵਿੱਚ ਅੱਵਲ ਆ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇਗੀ। ਤੇ ਇਸ ਦੇ ਵਿੱਚ ਮੇਨ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਮੇਨ ਫੰਕਸ਼ਨ ਰੱਖਿਆ ਗਿਆ ਆ, ਉਹ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ, ਜਿਸ ਤਰ੍ਹਾਂ ਕਿ ਸ਼ੁਰੂਆਤੀ ਭੰਗੜਾ ਅਤੇ ਗਿੱਧਾ ਤੇ ਸਾਡੇ ਪੰਜਾਬ ਦੇ ਮਾਰਸ਼ਲ ਆਰਟ, ਜਿਸ ਨੂੰ ਗੱਤਕਾ ਕਿਹਾ ਜਾਂਦਾ ਆ, ਉਹਦੇ ਨਾਲ welcome ਕੀਤਾ ਜਾਏਗਾ ਤੇ ਇਨੌਗਰੇਸ਼ਨ ਆਰੰਭ ਕੀਤੀ ਜਾਏਗੀ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪੰਜਾਬ ਦੀ ਟੀਮ ਇਸ ਦੇ ਵਿੱਚੋਂ ਜੋ ਉਹਨਾਂ ਨੇ ਕੜੀ ਮਿਹਨਤ ਕੀਤੀ ਹੈ, ਉਹ ਇਹ ਟਾਈਟਲ ਨੂੰ ਹਾਸਲ ਕਰੇਗੀ। ਇਸ ਦੇ ਵਿੱਚ ਕੜੀ ਮਿਹਨਤ ਕੀਤੀ ਗਈ ਹੈ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸ਼੍ਰੀ ਨਰਿੰਦਰ ਸਿੰਘ ਜੀ ਵੱਲੋਂ, ਵਾਈਸ ਪ੍ਰੈਜ਼ੀਡੈਂਟ ਹਰਪ੍ਰੀਤ ਸੰਧੂ ਜੀ ਵੱਲੋਂ ਅਤੇ ਸੈਕਟਰੀ ਸੰਜੇ ਜੈਨ ਜੀ, ਰਕੇਸ਼ ਜੀ ਅਤੇ ਯੂਥ ਦੀ ਸਾਰੀ ਟੀਮ ਜੋ ਰਾਤ ਦਿਨ ਲੱਗ ਕੇ ਇਸ ਮੀਟ ਨੂੰ ਮੁਕੰਮਲ ਕਰਨ ਦੇ ਲਈ ਅੱਜ ਫਾਈਨਲ ਸਟੇਜ ਤੇ ਪਹੁੰਚ ਚੁੱਕੀ ਹੈ। ਤੇ ਅਸੀਂ ਮੀਡੀਆ ਦੇ ਅੱਗੇ ਇੱਕ ਰਿਕੁਐਸਟ ਕਰਦੇ ਹਾਂ ਕਿ ਜਿਹੜਾ ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤੱਕ ਇਹ ਸਪੋਰਟਸ ਮੀਟ ਚੱਲਣੀ ਹੈ ਸੌਫਟ ਟੈਨਿਸ ਦੀ, ਉਹਦੇ ਵਿੱਚ ਕਾਈਂਡਲੀ ਇਹਦੀ ਕਵਰੇਜ ਕੀਤੀ ਜਾਏ ਤਾਂ ਕਿ ਦੁ- ਜਿੱਥੇ ਦੁਨੀਆ ਦੇ ਵਿੱਚ ਇਹ ਖਬਰ ਪਹੁੰਚਣੀ ਹੈ, ਉੱਥੇ ਇੰਡੀਆ ਦੇ ਕੋਨੇ-ਕੋਨੇ ਤੱਕ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹ ਪਹੁੰਚੇ, ਤਾਂ ਕਿ ਹੋਰ ਵੀ ਨੌਜਵਾਨ ਐਨਕਰੇਜ ਹੋ ਕੇ ਸਪੋਰਟਸ ਵੱਲ ਧਿਆਨ ਦੇਣ ਅਤੇ ਸਾਡੀ ਜਿਹੜੀ ਜਵਾਨੀ ਹੈ ਉਹ ਤੰਦਰੁਸਤ ਅਤੇ ਸਪੋਰਟਸ ਵਾਲੀ ਅੱਗੇ ਵੱਧ ਕੇ ਆਏ।
ਸਰ, ਕੈਟਾਗਰੀ ਕਿੰਨੀਆਂ ਨੇ ਟੋਟਲ?
ਇਹਦੇ ਵਿੱਚ ਕੈਟਾਗਰੀ ਅੰਡਰ ਪੰਦਰਾਂ ਹੈ ਜੀ।
ਜਿਹੜਾ ਬੱਚੇ ਕਹਿੰਦਾ ਪ੍ਰਾਈਜ਼ ਵਗੈਰਾ ਕੀ ਰੱਖਿਆ ਤੁਸੀਂ?
ਇਹਦੇ ਵਿੱਚ ਸਾਡੇ ਵਿੱਚ ਗੋਲਡ ਮੈਡਲ ਹੁੰਦਾ।
ਹੁਣ ਉਧਰ ਉਧਰ ਪੁੱਛ ਲਿਓ ਕੈਟਾਗਰੀ। ਹਾਂਜੀ ਸਰ, ਕੀ ਕਹਿਣਾ ਚਾਹ ਰਹੇ ਹੋ ਤੇ ਕਿੰਨੀ ਕੈਟਾਗਰੀ ਨੇ ਟੋਟਲ ਇਹਦੇ ਵਿੱਚ?
ਇਹ ਇਹਦੇ ਸਾਡੇ ਜਿਹੜੀ ਫੈਡਰੇਸ਼ਨ ਵੱਲੋਂ ਕੈਟਾਗਰੀ ਹੁੰਦੀ ਹੈ, ਨੈਸ਼ਨਲ ਰੂਲ ਦੇ ਮੁਤਾਬਕ senior category, junior category, sub junior category ਹੁੰਦੀ ਹੈ। ਇਹ ਜਿਹੜੀ ਕੈਟਾਗਰੀ ਹੈ ਸਬ ਜੂਨੀਅਰ, ਦੇ ਵਿੱਚ ਅੰਡਰ ਪੰਦਰਾਂ ਜਿਹੜੇ ਹੈ ਆਲ ਓਵਰ ਇੰਡੀਆ ਦੇ ਪੰਦਰਾਂ ਸਾਲ ਤੋਂ ਘੱਟ ਵਾਲੇ ਬੱਚੇ ਪਾਰਟੀਸਪੇਟ ਕਰ ਰਹੇ ਹੈ। ਉਹਦੀ ਦੇ ਵਿੱਚ ਸਾਡੇ ਕੋਲ ਛੱਬੀ ਸਟੇਟਾਂ ਦੀ ਕਨਫਰਮੇਸ਼ਨ ਹੋ ਗਈ, ਟੋਟਲ ਅਠਾਈ ਸਟੇਟਾਂ ਨੇ ਪਾਰਟੀਸਪੇਟ ਕਰਨਾ ਹੈ ਤੇ ਦੋ ਕੱਲ੍ਹ ਹੋ ਜਾਣਗੀਆਂ। ਤਾਂ ਇਹਦੇ ਵਿੱਚ ਛੇ ਸੌ ਦੇ ਕਰੀਬ ਸਾਡੇ ਕੋਲ ਜਿਹੜਾ ਪਲੇਅਰ ਹੈ ਆਲ ਓਵਰ ਇੰਡੀਆ ਤੋਂ ਪਹੁੰਚਿਆ। ਤੇ ਇਸੇ ਇਹਦੇ ਵਿੱਚ ਸਾਡੇ ਜਿਹੜੇ ਕੈਟਾਗਰੀ ਵਿੱਚ ਟੀਮ ਇਵੈਂਟ ਹੁੰਦਾ ਆ, ਸਿੰਗਲ ਹੁੰਦਾ ਆ, ਮਿਕਸ ਡਬਲ ਹੁੰਦਾ, ਡਬਲ ਹੁੰਦਾ ਆ। ਇਹ ਚਾਰ ਇਵੈਂਟ ਸਾਡੇ ਇਸ ਵਿੱਚ ਖੇਡੇ ਜਾਣਗੇ।
ਸਰ, ਪ੍ਰਾਈਜ਼ ਦੀ ਗੱਲ ਕੀਤੀ?
ਪ੍ਰਾਈਜ਼ ਵਿੱਚ ਸਾਡੇ ਜੀ ਗੋਲਡ ਮੈਡਲ ਹੁੰਦਾ ਆ, ਸਿਲਵਰ ਹੁੰਦਾ ਆ, ਬਰਾਊਨ ਹੁੰਦਾ, ਬਰਾਊਨ ਦੇ ਦੋ ਹੁੰਦੇ ਆ। ਇਹਦੇ ਵਿੱਚ ਸਾਡਾ ਜਿਹੜਾ ਜੋ ਰੂਲਿੰਗ ਬਣੀ ਹੋਈ ਆ, ਉਸ ਵਿੱਚ ਸਰਟੀਫਿਕੇਟ ਦਾ ਹੁੰਦਾ, ਉਹ ਨੌਕਰੀ ਲਈ, ਸਪੋਰਟਸ ਦੀ ਪੜ੍ਹਾਈ ਲਈ ਜਾਂ ਅੱਗੇ ਵਧਣ ਲਈ ਬੱਚਿਆਂ ਦੇ ਕੰਮ ਇੰਟਰਨੈਸ਼ਨਲੀ ਕੰਮ ਆਉਂਦਾ।
ਸਰ, ਇੱਕ ਬੁਆਏ ਵਾਸਤੇ ਆ ਕਿ ਦੋਨੇ ਮਿਕਸ?
ਮੈਂ ਮੈਨ ਬੁਆਏਜ਼ ਐਂਡ ਗਰਲ ਦੋਨਾਂ ਲਈ ਹੈ।
ਕੀ ਕਹਿਣਾ ਚਾਹ ਰਹੇ ਹੋ ਸਰ?
ਹਾਂਜੀ।
ਕੀ ਕਹਿਣਾ ਚਾਹ ਰਹੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਅਸੀਂ ਇਸ ਗੇਮ ਨੂੰ ਪਿਛਲੇ ਵੀਹ ਸਾਲਾਂ ਤੋਂ ਕਰ ਰਹੇ ਹਾਂ ਔਰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ। ਤਾਂ ਸਾਨੂੰ ਉਮੀਦ ਹੈ ਵੀ ਨਸ਼ਿਆਂ ਮੁਕਤ ਪੰਜਾਬ ਦਾ ਜੋ ਨਾਅਰਾ ਸਾਡਾ, ਉਸ ਨੂੰ ਮੱਦੇਨਜ਼ਰ ਰੱਖਦੇ ਅਸੀਂ ਇਸ ਨੈਸ਼ਨਲ ਨੂੰ ਕਰਵਾ ਰਹੇ ਹਾਂ, ਤਾਂ ਅਸੀਂ ਇਸ ਵਿੱਚ ਕਾਮਯਾਬ ਵੀ ਹੋਵਾਂਗੇ ਔਰ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੀ ਜਿਹੜੀ ਗੇਮ ਹੈ ਖੇਡੀ ਜਾਂਦੀ ਹੈ ਔਰ ਸਾਨੂੰ ਖੁਸ਼ੀ ਹੈ ਸਾਡੀ ਜਿਹੜੀ ਬਾਡੀ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਅਸੀਂ ਪੰਜਾਬ ਗੌਰਮੈਂਟ ਤੋਂ ਵੀ ਮੰਗ ਕਰਦੇ ਹਾਂ ਵੀ ਇਸ ਗੇਮ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਜੋ ਉਹਦੇ ਬਣਦੇ ਹੱਕ ਦਿੱਤੇ ਜਾਣ, ਤਾਂ ਜੋ ਬੱਚਿਆਂ ਨੂੰ ਜਿਹੜਾ ਫਿਊਚਰ ਆ ਵਧੀਆ ਬਣ ਸਕੇ ਔਰ ਹੱਕ ਮਿਲ ਸਕੇ।
ਸਰ, ਟਾਈਮਿੰਗ ਕੀ ਰਹੇਗੀ ਗੇਮ ਦੀ ਜਿਹੜਾ?
ਟਾਈਮਿੰਗ ਇਹਦੀ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਮੈਚ ਹੋਣਗੇ।
ਕਿੰਨੇ ਦਿਨ ਚੱਲੇਗੀ?
ਇਹ ਪੰਜ ਦਿਨ ਚੱਲੂਗੀ, ਸਤਾਈ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਤੱਕ।
सबसे पहले तो मैं Amateur Soft Tennis Federation of India की ओर से अ, पंजाब से सॉफ्ट टेनिस एसोसिएशन को बहुत बहुत धन्यवाद देना चाहता हूं कि इन्होंने अ, बहुत ही कम टाइम में ये टूर्नामेंट ऑर्गेनाइज करने का अ, बीड़ा उठाया और सक्सेसफुली ऑर्गेनाइज कर रहे हैं। जहां तक कि हमने देखा, सभी टीमों को रहने का, खाने के लिए अ, अच्छी फैसिलिटी प्रोवाइड की गई है। बसेस रेलवे स्टेशन से लाने ले जाने के लिए बसेस भी प्रोवाइड की गई, ऑफिशियल्स के लिए गाड़ियां भी रखी गई हैं। और दूसरा, मेनली मैं बताना चाहूँ, सॉफ्ट टेनिस के बारे में बताना चाहूँगा। हमने जस्ट अभी कल ही हमारा ग्रेटर नोएडा में इंटरनेशनल चैंपियनशिप का क्लोजिंग सेरेमनी हुआ है, Second India International Soft Tennis Championship और South Asian Soft Tennis Championship दोनों में। और आप सबको बताते हुए मुझे बहुत खुशी हो रही है कि उसमें सभी कैटेगरीज में इंडिया ने सबसे ज़्यादा मेडल लेके पहले नंबर पर स्थान प्राप्त किया है।
सर, जो स्टूडेंट आ रहे हैं, उनके लिए भी आपका मैसेज है?
स्टूडेंट के लिए मेरा बस यही मैसेज है कि जैसे सर ने बताया, पंजाब में ये जो हमारा टूर्नामेंट ऑर्गेनाइज हो रहा है, eighteen Sub Junior National Soft Tennis Championship, उसको उसका एक नारा सर ने दिया है नशे मुक्त पंजाब की ओर से। तो मैं बच्चों को यही कहना चाहूँगा कि स्पोर्ट्स में आगे बढ़े और अपना फ्यूचर और अपने परिवार को फ्यूचर बढ़ाएं और देश का नाम रोशन करें।